ਹਾਂਜੀ ਹੁਣ ਜਿਹੜੀ ਕੀ ਆਪਾਂ ਗੱਲ ਕਰਨ ਜਾ ਰਹੇ ਆਂ ਬਈ ਜਿਵੇਂ ਕੀ ਪੰਜਾਬ ਪੁਲਿਸ ਇਨਕਾਊਂਟਰ ਕਰ ਰਹੀ ਏ ਤੇ ਕਈ ਫੇਕ ਇਨਕਾਊਂਟਰ ਕਰ ਕਰ ਚੁੱਕੀ ਤੇ ਹਜੇ ਪਤਾ ਨਹੀਂ ਹੋਰ ਕਿੰਨੇ ਕੇ ਨੌਜਵਾਨਾਂ ਦੀਆਂ ਜਾਨਾਂ ਹੋਰ ਲੈਣਗੇ ਪੰਜਾਬ ਪੁਲਿਸ ਵਾਲੀ ਜਿਹੜੀ ਸੀਐਸਟਾਪ ਤੇ ਪੰਜਾਬ ਪੁਲਿਸ ਜਿਹੜੀ ਇਹ ਸਰਕਾਰਾਂ ਨਾਲ ਮਿਲ ਕੇ ਤੇ ਕਈ ਨੌਜਵਾਨ ਬੇਦੋਸ਼ੇ ਮਾਰ ਦਿੱਤੇ ਜਾਂਦੇ ਆ ਤਾਂ ਪਹਿਲਾਂ ਆਪਾਂ ਤੁਹਾਨੂੰ ਇੱਕ ਵੀਡੀਓ ਸੁਣਾਵਾਂਗੇ ਬਣੇਰੋ ਚੈਨਲ ਤੇ ਪਹਿਲਾਂ ਇਹ ਵੀਡੀਓ ਸੁਣੋ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ ਕਹਾਣੀਆਂ ਪੰਜਾਬ ਦੇ ਵਿੱਚ ਕਾਲੇ ਦੌਰ ਦੌਰਾਨ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਨ ਦੀ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਅੱਜ ਤਤਕਾਲੀ ਐਸਐਚਓ ਨੂੰ ਬਿਆਸ ਥਾਣੇ ਦੇ ਉਸ ਵੇਲੇ ਦੇ ਐਸਐਚਓ ਨੂੰ 10 ਸਾਲ ਦੀ ਸਜ਼ਾ ਸੁਣਾਈ ਹੈ ਜਿਸ ਤੇ ਦੋ ਨੌਜਵਾਨਾਂ ਨੂੰ ਝੂਠੇ ਪੁਲਿਸ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਬਕਾਉਣ ਦੇ ਦੋਸ਼ ਲੱਗੇ ਸਨ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਦੋ ਨੌਜਵਾਨ ਸੁਰਬਖ ਸਿੰਘ ਅਤੇ ਮੁਖਵਿੰਦਰ ਸਿੰਘ ਜਿਨ੍ਹਾਂ ਬਾਰੇ ਪੁਲਿਸ ਨੇ ਖਾਣੀ ਇਹ ਘੜੀ ਕਿ ਪੁਲਿਸ ਨੇ ਲੋਪੋ ਕੇ ਥਾਣੇ ਅਧੀਨ ਪੈਂਦੇ ਪਿੰਡ ਦੇ ਵਿੱਚ ਨਾਕਾ ਲਾਇਆ ਹੋਇਆ ਸੀ ਦੋ ਨੌਜਵਾਨ ਸਕੂਟਰ ਤੇ ਸਵਾਰ ਹੋਏ ਸਾਹਮਣੇ ਆ ਰਹੇ ਨੇ ਜਦੋਂ ਪੁਲਿਸ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਰੁਕਣ ਦੀ ਥਾਂ ਪੁਲਿਸ ਪਾਰਟੀ ਉੱਤੇ ਗੋਲੀਆਂ ਦਾਗ ਦਿੱਤੀਆਂ ਇਹ ਪੁਲਿਸ ਮੁਕਾਬਲਾ 45 ਮਿੰਟ ਭਾਵੇਂ ਪੌਣਾ ਘੰਟਾ ਚੱਲਦਾ ਹੈ ਇੰਨੀ ਬਹਾਦਰ ਪੁਲਿਸ ਲਗਾਤਾਰ 40 ਮਿੰਟ 45 ਮਿੰਟ ਧਾਰ-ਧਾਰ ਗੋਲੀਆਂ ਚਲਾਉਂਦੀ ਰਹੀ ਮੂਰੇੋਂ ਦੋ ਬੰਦੇ ਜੋ ਕਿ ਸਕੂਟਰ ਤੇ ਸਵਾਰ ਸਨ ਉਹ ਵੀ ਗੋਲੀਆਂ ਚਲਾਉਂਦੇ ਰਹੇ ਪੌਣੇ ਘੰਟੇ ਬਾਅਦ ਜਦੋਂ ਗੋਲੀਬਾਰੀ ਬੰਦ ਹੋ ਜਾਂਦੀ ਹੈ ਤਾਂ ਪੁਲਿਸ ਪਾਰਟੀ ਦੇਖ ਰਹੀ ਹੈ ਕਿ ਦੇਖੋ ਦੋਨੋਂ ਨੌਜਵਾਨ ਹਨੇਰੇ ਦਾ ਫਾਇਦਾ ਉਠਾ ਕੇ ਭੱਜ ਗਏ ਜਾਂ ਮਰ ਗਏ ਜਾਂ ਉਹਨਾਂ ਦਾ ਕੀ ਬਣਿਆ ਤਾਂ ਪੁਲਿਸ ਦੇਖਦੀ ਹੈ ਕਿ ਦੋਨੋਂ ਨੌਜਵਾਨ ਖائیں ਢੇਰੀ ਹੋ ਗਏ ਉਹਨਾਂ ਦੇ ਸਿਰ 'ਚ ਅਤੇ ਛਾਤੀ ਦੇ ਵਿੱਚ ਗੋਲੀਆਂ ਲੱਗਦੀਆਂ ਨੇ ਚਲੋ ਅਖਬਾਰਾਂ ਦੇ ਵਿੱਚ ਖਬਰਾਂ ਨਿਸ਼ਰ ਕਰ ਦਿੱਤੀਆਂ ਜਾਂਦੀਆਂ ਕਿ ਰਾਤ ਪੁਲਿਸ ਦਾ ਇੱਕ ਭਾਰੀ ਮੁਕਾਬਲਾ ਹੋਇਆ ਜਿਦੇ ਵਿੱਚ ਦੋ ਨੌਜਵਾਨ ਮਾਰੇ ਗਏ ਦੋ ਘਰ ਇੱਕ ਤਰ੍ਹਾਂ ਨਾਲ ਉਜੜ ਗਏ ਦੋ ਘਰਾਂ ਦੇ ਵਿੱਚ ਸੱਥਰ ਵਿਛ ਗਿਆ ਪਰ ਸਮੇ ਦੀ ਤਰਸ ਦੀ ਦੇਖੋ ਉਹਨਾਂ ਦੋਨਾਂ ਘਰਾਂ ਨੂੰ ਆਪਣੇ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਨਹੀਂ ਮਿਲੀਆਂ ਲਾਸ਼ਾਂ ਅਣਪਛਾਤੀਆਂ ਕਰਾਰ ਦੇ ਕੇ ਸੰਸਕਾਰ ਕਰ ਦਿੱਤਾ ਗਿਆ ਉਹਨਾਂ ਪਰਿਵਾਰਾਂ ਨੂੰ ਆਪਣੇ लाਡ ਲਿਆਂ ਦੇ ਆ ਅੰਤਮ ਰਸਮਾਂ ਪੂਰੀਆਂ ਕਰਨਾ ਨਹੀਂ ਮਿਲਿਆ ਆਖਰੀ ਦਰਸ਼ਨ ਕਰਨੇ ਨਹੀਂ ਮਿਲੇ ਜਾਂਦੇ ਹੋਏਾਂ ਦੇ ਉਹਨਾਂ ਦੇ ਮੂੰਹ ਦੇਖ ਲੈਣ ਇਹ ਵੀ ਉਹਨਾਂ ਨੂੰ ਰੀਸੀਵ ਨਹੀਂ ਹੋਇਆ ਕੀ ਤਰਸਦੀ ਸੀ ਤੁਸੀਂ ਆਪ ਸੋਚੋ ਜਦੋਂ ਮਾਮਲੇ ਤੋਂ ਸਾਰੀਆਂ ਪਰਤ ਦਰ ਪਰਤ ਪਰਦਾ ਉੱਠ ਲਾਇਆ ਤਾਂ ਬੜੀ ਹੈਰਾਨੀ ਹੁੰਦੀ ਹੈ ਕਿ ਭਾਰੀ ਭਾਰੀ ਪੁਲਿਸ ਪਾਰਟੀ ਜਿਸ ਨੇ ਨਾਕਾ ਲਾਇਆ ਹੋਇਆ ਸੀ ਦੋ ਨੌਜਵਾਨਾਂ ਨਾਲ ਗਏਗਾ ਮੁਕਾਬਲਾ ਹੁੰਦਾ ਹੈ ਪੌਣਾ ਘੰਟਾ ਮੁਕਾਬਲਾ ਹੁੰਦਾ ਹੈ ਉਹ ਸਕੂਟਰ ਦੇ ਕੋਈ ਗੋਲੀਆਂ ਹੀ ਨਹੀਂ ਵੱਜਦੀਆਂ ਜਿਸ ਸਕੂਟਰ ਤੇ ਉਹ ਨੌਜਵਾਨ ਸਵਾਰ ਸਨ ਕਿਸੇ ਪੁਲਿਸ ਮੁਲਾਜ਼ਮ ਦੇ ਕੋ ਗੋਲੀ ਨਹੀਂ ਲੱਗਦੀ ਹਾਲਾਂਕਿ ਗੋਲੀਆਂ ਤਾਂ ਦੋਨੋਂ ਪਾਸਿਆਂ ਤੋਂ ਚੱਲ ਰਹੀਆਂ ਸਨ ਤਾਂ ਇਹਨੂੰ ਕੀ ਸਮਝਿਆ ਜਾਵੇ ਤਾਂ ਮਾਮਲਾ ਸੀਬੀਆਈ ਨੂੰ ਦਿੱਤਾ ਜਾਂਦਾ ਹੈ ਉਸ ਤੋਂ ਪਹਿਲਾਂ ਇਹ ਮਸਲਾ ਉਠਾਇਆ ਜਾਂਦਾ ਹੈ ਲਾवारिस ਲਾਸ਼ਾਂ ਲੱਭਣ ਵਾਲੇ ਜਸਵੰਤ ਸਿੰਘ ਖਾਲੜਾ ਵੱਲੋਂ ਜੋ ਕਿ ਖੁਦ ਲਾਸ਼ ਬਣ ਗਏ ਜਦੋਂ ਇਹ ਮਾਮਲਾ ਉਹਨਾਂ ਵੱਲੋਂ ਉਠਾਇਆ ਜਾਂਦਾ ਹੈ ਤਾਂ ਮਾਮਲਾ ਸੀਬੀਆਈ ਵੱਲੋਂ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਸੁਰਬਖ ਸਿੰਘ ਅਤੇ ਮੁਖਵਿੰਦਰ ਸਿੰਘ ਨੂੰ ਪੁਲਿਸ ਨੇ ਚੁੱਕਿਆ ਸੀ ਪੁਲਿਸ ਚੁੱਕ ਕੇ ਉਹਨਾਂ ਨੂੰ ਬਿਆਸ ਥਾਣੇ ਦੇ ਵਿੱਚ ਲਿਆਈ ਬਿਆਸ ਥਾਣੇ ਦੇ ਵਿੱਚ ਇੱਕ ਅੱਧੇ ਬੰਦੇ ਨਹੀਂ ਸੈਂਕੜੇ ਬੰਦਿਆਂ ਨੇ ਉਹਨਾਂ ਨੂੰ ਜ਼ਿੰਦਾ ਦੇਖਿਆ ਪਿੰਡਾਂ ਦੀਆਂ ਪੰਚਾਇਤਾਂ ਸਰਪੰਚਾਂ ਸਭ ਨੇ ਦੇਖਿਆ ਕਿ ਸੁਰਮੁਖ ਸਿੰਘ ਅਤੇ ਮੁਖਵਿੰਦਰ ਸਿੰਘ ਤੇ ਤੀਜੇ ਦਰਜੇ ਦਾ ਟੌਰਚਰ ਕੀਤਾ ਜਾਂਦਾ ਹੈ ਥਾਣੇ ਦੀਆਂ ਕੰਧਾਂ ਵੀ ਕੰਬ ਜਾਂਦੀਆਂ ਹੈ ਜਦੋਂ ਉਹਨਾਂ ਤੇ ਲਗਾਤਾਰ 4 ਦਿਨ ਕੋਟਾਪਾ ਹੁੰਦਾ ਹੈ ਤੀਜੇ ਦਰਜੇ ਦੇ ਤਸੀਹੇ ਦਿੱਤੇ ਜਾਂਦੇ ਨੇ ਆਖਰ 4 ਦਿਨਾਂ ਬਾਅਦ ਅਣਪਛਾਤੇ ਕਰਾਰ ਦੇ ਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ ਕੀ ਸੀ ਉਹਨਾਂ ਦਾ ਕਸੂਰ ਅਜੇ ਤੱਕ ਕਿਸੇ ਨੂੰ ਨਹੀਂ ਪਤਾ ਮਾਮਾ ਉਡੀਕਦੀਆਂ ਰਹਿ ਗਈਆਂ ਕੇ ਸਾਡੇ ਪੁੱਤ ਘਰੇ ਆਉਂਗੇ ਪਰ ਕਰਤਾ ਉਹਨਾਂ ਦੀ ਲਾਸ਼ ਵੀ ਨਹੀਂ ਆਈ ਕਰਤਾ ਉਹ ਡੈੱਡ ਬੋਡੀ ਵੀ ਦੇਖਣ ਨੂੰ ਨਹੀਂ ਮਿਲੀ ਦੋਸਤੋ ਇਹ ਵਾਕਿਆ 8 ਅਪ੍ਰੈਲ 1993 ਦਾ ਭਾਗ तकरीबन 32 ਸਾਲ ਹੋ ਗਏ ਪਰਿਵਾਰ ਨੇ ਬੜਾ ਲੰਮਾ ਸਮਾਂ ਸੰਤਾਪ ਹੰਡਾਇਆ ਦਰਦ ਹੰਡਾਇਆ ਤਾਂ ਜੋ ਉਹਨਾਂ ਵਿਅਕਤੀਆਂ ਨੂੰ ਸਜ਼ਾ ਮਾ ਦੇਵਾ ਸਕਣ ਸਲਾਖਾਂ ਪਿੱਛੇ ਤੱਕ ਸਕਣ ਜਿਨ੍ਹਾਂ ਦੇ ਉਹਨਾਂ ਦੇ ਦੋ ਘਰਾਂ ਦੇ ਚਿਰਾਗ ਬੁਝਾ ਦਿੱਤੇ ਪਤਾ ਹੀ ਨਹੀਂ ਲੱਗਿਆ ਉਹ ਨੌਜਵਾਨ ਕਿਵੇਂ ਖਵਾ ਦਿੱਤੇ ਉਹਨਾਂ ਦਾ ਕਸੂਰ ਕਿਸਿਆ ਘਰ ਇੱਕ 1993 ਵਿਚ ਵਾਪਰੀ ਘਟਨਾ ਦਾ ਇਨਸਾਫ ਅੱਜ ਮਿਲਦਾ ਹੈ ਜਦੋਂ ਉਸ ਵੇਲੇ ਦੇ ਐਸਐਟੂ ਪਰਮਜੀਤ ਸਿੰਘ ਨੂੰ 10 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ ਤੁਸੀਂ ਸਿਸਟਮ ਜੁਡੀਫੀ ਇਸ ਕੇਸ ਦੀ ਇੱਕ ਹੋਰ ਦੇਖੋ ਕਿ ਇਸ ਮਾਮਲੇ ਨਾਲ ਸੰਬੰਧਿਤ ਬਹੁਤ ਸਾਰੇ ਮਹੱਤਵਪੂਰਨ ਗਵਾਹ ਜਿਨ੍ਹਾਂ ਦੇ ਵਿੱਚ ਪੰਜ ਸਰਪੰਚ ਵੀ ਸ਼ਾਮਲ ਸਨ ਅਸੀਂ ਪਿੰਡਾਂ ਦੀਆਂ ਪੰਚਾਇਤਾਂ ਪੰਜਾਂ ਸਰਪੰਚਾਂ ਅਤੇ ਮੁੱਤਵਰ ਬੰਦਿਆਂ ਤੇ ਬਹੁਤ ਭਰੋਸਾ ਕਰਦੇ ਹਾਂ ਕਿ ਇਹ ਗਵਾਹੀ ਦੇਣਗੇ ਡਟਣਗੇ ਪਰ ਇਸ ਕੇਸ ਦੇ ਵਿੱਚ ਕੋਈ ਗਵਾਹੀ ਥੋਸ ਜਿਹੜੀ ਹੈ ਪਤਵੰਤਿਆਂ ਵੱਲੋਂ ਨਹੀਂ ਦਿੱਤੀ ਗਈ ਗਵਾਹ ਜ਼ਰੂਰ 27 28 ਜਿਹੜੇ ਹੈ ਗਵਾਹ ਪਹੁੰਚਦੇ ਪਰ ਉਹ ਸੀਬੀਆਈ ਵੱਲੋਂ ਜੋ ਸਬੂਤ ਇਕੱਠੇ ਕੀਤੇ ਗਏ ਤੱਥ ਇਕੱਠੇ ਕੀਤੇ ਗਏ ਉਹਨਾਂ ਦੇ ਆਧਾਰ ਤੇ ਉਹ ਗਵਾਹੀਆਂ ਹੋਣਗੇ ਤੇ ਇਹ ਵੀ ਦੇਖਿਆ ਗਿਆ ਕਿ ਪੁਲਿਸ ਨੇ ਕਿੰਨੇ ਕਾਰਤੂਸ ਚਲਾਏ ਉਹਨਾਂ ਨੌਜਵਾਨਾਂ ਤੇ 303 ਦੀਆਂ ਜੋ ਰਾਈਫਲਾਂ ਦਿਖਾਈਆਂ ਗਈਆਂ ਵੀ ਇਹਨਾਂ ਤੋਂ ਬਰਾਮਦ ਹੋਈਆਂ ਉਹਨਾਂ ਦੇ ਵਿੱਚੋਂ ਕੋਈ ਗੋਲੀ ਚੱਲੀ ਜਾਂ ਨਹੀਂ ਚੱਲੀ ਉਹਨਾਂ ਦੇ ਵਿੱਚੋਂ ਵੀ ਗੋਲੀ ਨਹੀਂ ਸੀ ਚੱਲੀ ਫਿਰ ਮੁਕਾਬਲਾ ਕਿਦੇ ਨਾਲ ਹੋਇਆ ਹੁਣ ਸਵਾਲ ਖੜਾ ਇਹ ਹੁੰਦਾ ਹੈ ਕਿ ਕੀ ਅੱਧੀ ਰਾਤ ਨੂੰ ਜਾਂ ਰਾਤ ਦੇ ਸਮੇਂ ਹੋਇਆ ਉਹ ਪੁਲਿਸ ਮੁਕਾਬਲਾ ਸਾਰਾ ਹੀ ਫਰਜੀ ਸੀ ਸਾਰਾ ਹੀ ਅਖੌਤੀ ਸੀ ਪੁਲਿਸ ਮੁਲਾਜ਼ਮ ਸਮਾਨ ਦੇ ਵਿੱਚ ਗੋਲੀਆਂ ਚਲਾਉਂਦੇ ਰਹੇ ਜਾਂ ਉਹਨਾਂ ਮਰੇ ਪਏ ਨੌਜਵਾਨਾਂ ਤੇ ਗੋਲੀਆਂ ਚਲਾਉਂਦੇ ਰਹੇ ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਅੱਜ ਵੀ ਜਿਉਂਦੇ ਤ्यों ਖੜੇ ਨੇ ਹਜ਼ਾਰਾਂ ਪੰਜਾਬੀ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਕਈਆਂ ਦਾ ਤਾਂ ਕਸੂਰ ਵੀ ਕੋਈ ਨਹੀਂ ਸੀ ਕਈਆਂ ਦੇ ਤਾਂ ਇੰਨਾ ਹੀ ਕਸੂਰ ਸੀ ਵੀ ਕੋਈ ਰੋਟੀ ਖਾ ਗਿਆ ਉਹਨਾਂ ਦੇ ਘਰੇ ਜਾਂ ਕਿਸੇ ਨੂੰ 2-4 ਕਿਲੋਮੀਟਰ 10 ਕਿਲੋਮੀਟਰ ਛੱਡਿਆ ਗਿਆ ਇਹ ਮੇ ਕਸੂਰ ਨਾਲ ਵੀ ਕਈਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਇਸੇ ਤਰ੍ਹਾਂ ਦੀ ਇੱਕ ਦਰਦਖਾਨੀ ਫੋਰ ਤੋਂ ਅੱਗੇ ਨਾਲ ਸਾਂਝੀ ਕਰਦੇ ਆ ਜੋ ਅੱਜ ਅਦਾਲਤ ਦੇ ਵਿੱਚ ਵਿਚਾਰੀ ਗਈ ਉਸ ਦੇ ਵਿੱਚ ਵੀ ਬੋਹਾਲੇ ਦੀ ਸੀਬੀਆਈ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ ਉਹ ਕਹਾਣੀ ਹੈ ਕਿਰਨਵੀਰ ਨਾਂ ਦੇ ਇੱਕ 24 ਸਾਲਾ ਮੁੰਡੇ ਦੀ ਕਿਰਨਵੀਰ ਜੋ ਕਿ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਗੁਲਾਲੀਪੁਰ ਜੋ ਕਿ ਥਾਣਾ ਮਾਹਨੋਚਾ ਹਲਚ ਪੈਂਦਾ ਹੈ ਉੱਥੋਂ ਦਾ ਰਹਿਣ ਵਾਲਾ ਸੀ ਪੁਲਿਸ ਪਾਰਟੀ ਸਵੇਰੇ ਉਸ ਦੇ ਘਰੇ ਆਤਮਕ ਦੀ ਹੈ ਜਦੋਂ ਪਤਾ ਲੱਗਦਾ ਹੈ ਕਿ ਉਹ ਘਰੇ ਨਹੀਂ ਪ੍ਰਤਾਪ ਸਿੰਘ ਦੇ ਖੇਤਾਂ ਦੇ ਵਿੱਚ ਹਲ ਵਾਰ ਰਿਹਾ ਹੈ ਆਪਣੇ ਭਰਾ ਦੇ ਨਾਲ ਤਾਂ ਪੁਲਿਸ ਪਾਰਟੀ ਉਹਨੂੰ ਲੱਭਦੀ ਹੋਈ ਪ੍ਰਤਾਪ ਸਿੰਘ ਦੇ ਖੇਤਾਂ ਦੇ ਵਿੱਚ ਪਹੁੰਚ ਜਾਂਦੀ ਹੈ ਤਾਂ ਉੱਥੋਂ ਪੁਲਿਸ ਪਾਰਟੀ ਉਸਨੂੰ ਚੁੱਕ ਲੈਂਦੀ ਹੈ ਚੁੱਕ ਕੇ ਪਹਿਲਾਂ ਤਾਂ ਘਰੇ ਲਿਆਂਦਾ ਜਾਂਦਾ ਹੈ ਘਰੇ ਉਸਤੇ ਬੇਦਹਾਸ਼ਾ ਤਸ਼ੱਦਦ ਕੀਤਾ ਜਾਂਦਾ ਹੈ ਕਰੇ ਕਰਦਿਆਂ ਦੇ ਸਾਹਮਣੇ ਕੁੱਟਮਾਰ ਕਰਨ ਤੋਂ ਬਾਅਦ ਪੁਲਿਸ ਪਾਰਟੀ ਉਸ ਨੂੰ ਥਾਣੇ ਲੈ ਆਉਂਦੀ ਹੈ ਜਦੋਂ ਪਿੰਡਾਂ ਦੇ ਮੋਤ ਪ੍ਰਬੰਧ ਦੇ ਕਰਦੇ ਮੈਂਬਰ ਪੁਲਿਸ ਤੱਕ ਪਹੁੰਚ ਕਰਦੇ ਨੇ ਕਿ ਸਾਡੇ ਨੌਜਵਾਨ ਨੂੰ ਤੁਸੀਂ ਚੱਕਿਆ ਤੇ ਉਹਨੂੰ ਛੱਡੋ ਤੇ ਉਹ ਕਿੱਥੇ ਹੈ ਤਾਂ ਕਰਨਵੀਰ ਬਾਰੇ ਪੁਲਿਸ ਕੋਈ ਥੋ ਪਤਾ ਨਹੀਂ ਦਸਦੀ ਤੇ ਉਹਦਾਂ ਨੂੰ ਕਰਦੇ ਨੂੰ ਇਹੀ ਜਵਾਬ ਮਿਲਦਾ ਹੈ ਕਿ ਸ਼ਾਇਦ ਕਿਸੇ ਬਾਹਰਲੇ ਜ਼ਿਲ੍ਹੇ ਦੀ ਪੁਲਿਸ ਚੌਕੇ ਲੈ ਗਈ ਸਾਨੂੰ ਇਸ ਦੇ ਬਾਰੇ ਕੋਈ ਇਲਮ ਨਹੀਂ ਕੋਈ ਪਤਾ ਨਹੀਂ ਹਾਲਾਂਕਿ ਉਸ ਦੀ ਮਾਂ ਸ਼ਰੈਅਮ ਦੋਸ਼ ਲਾਉਦੀ ਹੈ ਕਿ ਪੁਲਿਸ ਚੌਕੀ ਇੰਚਾਰਜ ਮੇਰੇ ਪੁੱਤ ਨੂੰ ਚੁੱਕ ਕੇ ਲੈ ਗਏ ਤਾਂ ਉਹ ਮਾਂ ਜਿਸ ਨੇ ਆਪ ਦਾ ਲਾਲ ਗਵਾਇਆ ਤੁਸੀਂ ਸੋਚ ਸਕਦੇ ਹੋ ਜਿਹਦਾ ਅੱਜ ਤੱਕ ਕੋਈ ਖੁਰਾਕ ਕੋਈ ਲੱਭਿਆ ਉਤੇ 32 ਸਾਲ ਕਿਵੇਂ ਦਿਲ ਤੇ ਪੱਥਰ ਧਰ ਕੇ گزارੇ ਕਿਵੇਂ ਅਦਾਲਤਾਂ ਦੀਆਂ ਲੜਾਈਆਂ ਲੜੀਆਂ ਕਿਵੇਂ ਸੰਤਾਪ ਹੰਡਾਇਆ ਪਿੰਡੇ ਤੇ ਇਸ ਕੇਸ ਦੇ ਵਿੱਚ ਮਹੱਤਵਪੂਰਨ ਗੱਲ ਇਹ ਸੀ ਕਿਉਂਕਿ ਸੀਬੀਆਈ ਨੇ ਜਾਂਚ ਕੀਤੀ ਸੀਬੀਆਈ ਨੂੰ ਇਸ ਮਾਮਲੇ ਦੇ ਵਿੱਚ ਬਹੁਤ ਘੱਟ ਸਬੂਤ ਮਿਲੇ ਗਵਾਹ ਵੀ ਅਜਿਹੇ ਸਨ ਕਿਉਂਕਿ ਸੀਬੀਆਈ ਨੇ ਕਿਹਾ ਵੀ ਸਿਰਫ ਇੱਕ ਚੌਕੀ ਇੰਚਾਰਜ ਨੂੰ ਕਰਦੇ ਮੈਂਬਰਾਂ ਵੱਲੋਂ ਪਛਾਣਿਆ ਗਿਆ ਬਾਕੀ ਕਿਸੇ ਵੀ ਪੁਰਸ ਮਲਾਜਮ ਦੀ ਪਛਾਣ ਜਿਹੜੀ ਹੈ ਉਹ ਨਹੀਂ ਦੱਸੀ ਗਈ ਦੋ ਵਾਰ ਸੀਬੀਆਈ ਨੇ ਕਲੋਜ਼ਰ ਰਿਪੋਰਟਾਂ ਭਾਵ ਇਸ ਕੇਸ ਨੂੰ ਬੰਦ ਕਰਨ ਲਈ ਕਿਹਾ ਅਦਾਲਤ ਨੂੰ ਕਿ ਇਸ ਮਾਮਲੇ ਦੇ ਵਿੱਚ ਇਸ ਕੇਸ ਦੇ ਵਿੱਚ ਕੋਈ ਧਮਕਾ ਨਹੀਂ ਕੋਈ ਸਾਡੇ ਸਬੂਤ ਹੱਥ ਨਹੀਂ ਲੱਗਿਆ ਇਸ ਲਈ ਇਸ ਨੂੰ ਬੰਦ ਕਰ ਦਿੱਤਾ ਜਾਵੇ ਪਰ ਮਾਨਯੋਗ ਅਦਾਲਤ ਨੇ ਸੀਬੀਆਈ ਦੀ ਇਹ ਅਪੀਲ ਨਹੀਂ ਮੰਨੀ ਅਤੇ ਸੀਬੀਆਈ ਨੂੰ ਦੀ ਜਾਂਚ 1995 ਦੇ ਵਿੱਚ ਸ਼ੁਰੂ ਕੀਤੀ ਸੀ 2012 ਦੇ ਵਿੱਚ ਆ ਕੇ ਚਲਾਨ ਪੇਸ਼ ਕਰਨਾ ਪਿਆ ਉਸ ਵੇਲੇ ਦੇ ਚੌਕੀ ਇੰਚਾਰਜ ਪਿੰਡ ਸ਼ਹਿਬਾਜਪੁਰ ਦੇ ਵਿੱਚ ਜੋ ਪੁਲਿਸ ਚੌਕੀ ਸੀ ਉਸ ਪੁਲਿਸ ਚੌਕੀ ਦੇ ਇੰਚਾਰਜ ਦੇ ਖਿਲਾਫ ਚਲਾਨ ਪੇਸ਼ ਕਰਨਾ ਪਿਆ ਅੱਜ ਜਦੋਂ ਇਸ ਕੇਸ ਦਾ ਫੈਸਲਾ ਆਇਆ ਤਾਂ ਚੌਕੀ ਇੰਚਾਰਜ ਨੂੰ ਬਰੀ ਕਰ ਦਿੱਤਾ ਗਿਆ ਪਰ ਘਰ ਦੇ ਮੈਂਬਰ ਅੱਜ ਵੀ ਮਾਇੂਸ ਨੇ ਕਿ ਆਖਰ ਕਰਨਵੀਰ ਗਿਆ ਤਾਂ ਕਿੱਥੇ ਗਿਆ ਕੀ ਉਸ ਨੂੰ ਧਰਤੀ ਨਿਕਲ ਗਈ ਆਸਮਾ ਖਾ ਗਿਆ ਕੌਣ ਖਾ ਗਿਆ ਇਹ ਜੀ ਕਿਹੜੀ ਚੀਜ਼ ਸੀ ਜਿਹੜੀ ਕਰਨਵੀਰ ਨੂੰ ਉਹਨਾਂ ਤੋਂ ਖੋ ਕੇ ਲੈ ਗਈ ਕਿਹੜੀ ਸ਼ਕਤੀ ਸੀ ਜੋ ਖੇਤ ਦੇ ਵਿੱਚ ਹੜਵਾਉਂਦੇ ਨੂੰ ਪਹਿਲਾਂ ਘਰੇ ਆ ਕੇ ਕੁੱਟਦੀ ਹੈ ਫਿਰ ਉਹਨੂੰ ਚੁੱਕ ਕੇ ਲੈ ਜਾਂਦੀ ਹੈ ਉਸ ਤੋਂ ਬਾਅਦ ਕੋਈ ਉਹਦਾ ਅਤਾ ਪਤਾ ਨਹੀਂ ਲੱਗਦਾ ਘਰ ਦੇ ਕਹਿੰਦੇ ਜੇ ਸਾਨੂੰ লাশ ਮਿਲ ਜਾਂਦੀ ਅਸੀਂ ਬਾਣਾ ਮੰਨ ਲੈਂਦੇ ਵੀ ਸਾਡਾ ਪੁੱਤ ਇਸ ਧਰਤੀ ਤੋਂ ਚਲਾ ਗਿਆ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਅਸੀਂ ਉਹਦੀਆਂ ਅੰਤਮ ਰਸਮਾਂ ਪੂਰੀਆਂ ਕਰ ਲੈਂਦੇ ਸਾਨੂੰ ਤਾਂ ਅੰਤਮ ਰਸਮਾਂ ਕਰਨੀਆਂ ਵੀ ਨਸੀਬ ਨਹੀਂ ਹੋਇਆ ਉਹ ਕਿੱਥੇ ਹੈ ਐਸ ਵਿੜੇ ਹੈ ਕਿੱਥੇ ਹਜੇ ਤੱਕ ਕੋਈ ਪਤਾ ਨਹੀਂ ਮਾਇੂਸੀ ਦੇ ਆਲਮ ਦੇ ਵਿੱਚ ਗਿਰੇ ਮਾਪਿਆਂ ਨੇ ਐਲਾਨ ਤੱਕ ਕੀਤਾ ਹੈ ਕਿ ਅਸੀਂ ਇਨਸਾਫ ਲਈ ਹਾਈ ਕੋਰਟ ਤੱਕ ਪਹੁੰਚ ਕਰਾਂਗੇ ਪਰ ਕੀ ਤਿੰਨ ਦਹਾਕੇ ਤੋਂ ਬਾਅਦ ਤਿੰਨ ਦਹਾਕੇ ਲੰਬੀ ਕਾਨੂੰਨੀ ਲੜਾਈ ਲੜਨ ਤੋਂ ਬਾਅਦ ਵੀ ਉਨ੍ਹਾਂ ਦੇ ਵਿੱਚ ਹੀ ਹੌਸਲਾ ਹੈ ਕਿ ਆਪਣੇ ਪੁੱਤ ਨੂੰ ਗਾਇਬ ਕਰਨ ਵਾਲੇ ਦੋਸ਼ੀਆਂ ਦੇ ਚਿਹਰੇ ਬੇਵਰਦ ਕਰ ਸਕਣ ਨੰਗੇ ਕਰ ਸਕਣ ਕਿਉਂਕਿ ਜਿਨ੍ਹਾਂ ਤੇ ਹੁਣ ਤੱਕ ਉਹਨਾਂ ਨੇ ਦੋਸ਼ ਲਾਏ ਸੀ ਉਹਨਾਂ ਨੂੰ ਤਾਂ ਅਦਾਲਤ ਨੇ ਵਾਜਿਤ ਬਰੀ ਕਰ ਦਿੱਤਾ ਤੇ ਉਹਨਾਂ ਦੇ ਖਿਲਾਫ ਤਾਂ ਹੁਣ ਤੁਸੀਂ ਕੁਝ ਨਹੀਂ ਕਰ ਸਕਦੇ ਅਜਿਹੇ ਤਰੀਕੇ 'ਚ ਤੇ ਸਿਰਫ ਉੱਪਰਲੀ ਅਦਾਲਤ ਦੇ ਵਿੱਚ ਚੁਣੌਤੀ ਦੇ ਸਕਦੇ ਹੋ ਤੇ ਇਹ ਉੱਪਰਲੀ ਅਦਾਲਤ ਨੇ ਸਬੂਤਾਂ ਦੇ ਆਧਾਰ ਤੇ ਦੇਖਣਾ ਹੈ ਕਿ ਲਾਏ ਗਏ ਦੋਸ਼ ਸਹੀ ਸੀ ਜਾਂ ਗਲਤ ਸੀ ਦੋਸਤੋ ਕੇਸ ਇਹ ਸਿਰਫ ਦੋ ਨਹੀਂ ਹਜ਼ਾਰਾਂ ਲਾਸ਼ਾਂ ਜਸਵੰਤ ਸਿੰਘ ਖਾਲੜਾ ਨੇ ਬੇਵਪਰਦ ਕੀਤੀਆਂ ਸੀ ਸਿਰਫ ਤਿੰਨ ਸ਼ਮਸ਼ਾਨ ਘਾਟਾਂ ਦੇ ਵਿੱਚ ਪੱਟੀ ਤਰਨਤਾਰਨ ਅਤੇ ਅੰਮ੍ਰਿਤਸਰ ਦੇ ਦੁਰਗਾਣਾ ਮੰਦਿਰ ਦੀ ਜਿੱਥੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਅਣਪਛਾਤੇ ਕਰਾਰ ਦੇ ਕੇ ਸੰਸਕਾਰ ਕਰ ਦਿੱਤਾ ਗਿਆ ਆਖਰੀ ਨੌਜਵਾਨ ਕੌਣ ਸੀ ਸਾਡੇ ਪੰਜਾਬ ਦੇ ਸੀ ਸਾਡੇ ਪੰਜਾਬ ਦੀ ਸੀ ਜ਼ਿਆਦਾਤਰ ਸਿੱਖ ਨੌਜਵਾਨ ਸੀ ਕਿਉਂ ਮਾਰਿਆ ਗਿਆ ਉਹਨਾਂ ਨੂੰ ਕੀ ਕਸੂਰ ਸੀ ਉਹਨਾਂ ਦਾ ਕਿ ਉਹ ਇੰਨਾ ਵੀ ਹੱਕ ਨਹੀਂ ਸੀ ਰੱਖਦੇ ਕਿ ਉਹਨਾਂ ਦੀਆਂ ਲਾਸ਼ਾਂ ਉਹਨਾਂ ਦੇ ਘਰਦਿਆਂ ਨੂੰ ਸੌਂਪ ਦਿੱਤੀਆਂ ਜਾਣ ਤਾਂ ਜੋ ਉਹਨਾਂ ਦਾ ਅੰਤਮ ਸੰਸਕਾਰ ਕਰ ਦਿੱਤਾ ਜਾਵੇ ਦੋਸਤੋ ਇਹ ਮਸਲਾ ਅੱਜ ਵੀ ਟਿਕ ਨਹੀਂ ਰਿਹਾ ਆਖਰ ਪੰਜਾਬ ਦੇ ਵਿੱਚ ਪੁਲਿਸ ਮੁਕਾਬਲੇ ਕਿਉਂ ਹੁੰਦੇ ਨੇ ਤੇ ਬਾਰ-ਬਾਰ ਸਵਾਲ ਕਿਉਂ ਖੜੇ ਹੁੰਦੇ ਨੇ ਤੁਹਾਡਾ ਯਾਦ ਹੋ ਪਿਛਲੇ ਦਿਨਾਂ ਦੌਰਾਨ ਇੱਕ ਅਖਬਾਰ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਰਿਪੋਰਟ ਛਪੀ ਕਿ 7 ਮਹੀਨਿਆਂ ਦੇ ਸਮੇਂ ਦੌਰਾਨ ਪੰਜਾਬ ਦੇ ਵਿੱਚ 20 ਪੁਲਿਸ ਮੁਕਾਬਲੇ ਹੋ ਚੁੱਕੇ ਨੇ ਹੁਣ ਜਦੋਂ ਅਸੀਂ ਇਹ ਵੀ ਦਾਵਾ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਸ਼ਾਂਤੀ ਫੈਲ ਚੁੱਕੀ ਹੈ ਕਿਸੇ ਨੂੰ ਕੋਈ ਖਤਰਾ ਨਹੀਂ ਕੋਈ ਭੈ ਨਹੀਂ ਕੋਈ ਡਰ ਨਹੀਂ ਫਿਰ ਵੀ ਪੁਲਿਸ ਮੁਕਾਬਲੇ ਕਿਉਂ ਹੁੰਦੇ ਨੇ ਕਿਉਂ ਨੌਜਵਾਨ ਮਾਰੇ ਜਾਂਦੇ ਨੇ ਕੀ ਐਕਸਟਰਾ ਜੁਡੀਸ਼ੀਅਲ ਕਿਲਿੰਗ ਮੰਨਿਆ ਜਾਵੇ ਕੀ ਅਦਾਲਤਾਂ ਫੈਸਲੇ ਨਹੀਂ ਕਰਨਗੀਆਂ ਕੌਣ ਦੋਸ਼ੀ ਹੈ ਕੌਣ ਬੇਦੋਸ਼ ਹੈ ਫੈਸਲਾ ਕਰਨਾ ਅਦਾਲਤਾਂ ਦਾ ਕੰਮ ਹੈ ਸਬੂਤਾਂ ਦੇ ਆਧਾਰ ਤੇ ਕਿ ਕੌਣ ਦੋਸ਼ੀ ਹੈ ਕੌਣ ਬੇਦੋਸ਼ ਹੈ ਇਸ ਲਈ ਫੈਸਲਾ ਇਹ ਅਦਾਲਤਾਂ ਤੇ ਛੱਡਿਆ ਜਾਣਾ ਚਾਹੀਦਾ ਹੈ ਜੇਕਰ ਅੱਜ ਵੀ ਝੂਠੇ ਪੁਲਿਸ ਮੁਕਾਬਲੇ ਹੁੰਦੇ ਨੇ ਤਾਂ ਸਾਡੇ ਸਮਾਜ ਤੇ ਇਹ ਬਹੁਤ ਵੱਡਾ ਕਲੰਕ ਹੈ ਪੀ ਐਚ ਆਰਓ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਇਸ ਮਸਲੇ ਦੇ ਵਿੱਚ ਪਿਛਲੇ ਦਿਨਾਂ ਤੋਂ ਕਾਫੀ ਸਰਗਰਮੀ ਹੈ ਪੁਨਾ ਨੇ ਪੜਤਾਲ ਵੀ ਕੀਤੀ ਹੈ ਚਾਹੇ ਅਭੋਰ ਦੇ ਵਿੱਚ ਵਾਪਰਿਆ ਐਨਕਾਉਂਟਰ ਹੋਵੇ ਚਾਹੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਵਾਪਰਿਆ ਐਨਕਾਉਂਟਰ ਹੋਵੇ ਇਹਨਾਂ ਮਾਮਲਿਆਂ ਦੇ ਵਿੱਚ ਉਹ ਆਪਣੀ ਪੜਤਾਲ ਕਰ ਰਹੇ ਨੇ ਪੜਤਾਲ ਚ ਕੀ ਨਿਕਲਦਾ ਹੈ ਇਹ ਆਉਣ ਵਾਲਾ ਟਾਈਮ ਦੱਸੂਗਾ ਪਰ ਇੱਕ ਗੱਲ ਦੀ ਗਾਟ ਦੇਣੀ ਬਣਦੀ ਹੈ ਪੀਐਚਓ ਨੂੰ ਅੱਜ ਦੇ ਵੀ ਜਿਹੜੇ ਦੋ ਕੇਸ ਸਾਹਮਣੇ ਆਏ ਨੇ ਜਿਨ੍ਹਾਂ ਦੇ ਵਿੱਚ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ ਹੈ ਪੀਐਚਆਰੂ ਨਾਲ ਜੁੜੇ ਵਕੀਲ ਸਰਬਜੀਤ ਸਿੰਘ 베ਰਕਾ ਨੇ ਇਹਨਾਂ ਮਾਮਲਿਆਂ ਦੀ ਪੈਰਵੀ ਕੀਤੀ ਇਹਨਾਂ ਮਾਮਲਿਆਂ ਨੂੰ ਅੰਜਾਮ ਤੱਕ ਪਹੁੰਚਾਇਆ ਉਹ ਲਗਾਤਾਰ ਇਹਨਾਂ ਸਾਰੇ ਕੇਸਾਂ ਦੀ ਪੈਰਵੀ ਕਰਦੇ ਆ ਰਹੇ ਨੇ ਤਕਰੀਬਨ 67 ਕੇਸ ਅਜੇ ਵੀ ਜਿਹੜੇ ਆ ਅਦਾਲਤਾਂ ਦੇ ਵਿੱਚ ਬਕਾਇਆ ਪਏ ਹੋਏ ਨੇ 70 ਕੇਸ ਸੀ ਜੋ ਸੀਬੀਆਈ ਦੀਆਂ ਵਿਸ਼ੇਸ਼ ਅਦਾਲਤਾਂ ਦੇ ਵਿੱਚ ਚੱਲ ਰਹੇ ਸੀ ਇਹਨਾਂ ਚੋ ਅਸੀਂ ਇਹ ਕਹਿ ਸਕਦੇ ਹਾਂ ਵੀ 63 64 ਕੇਸਾਂ ਦੇ ਵਿੱਚ ਫੈਸਲਾ ਜਿਹੜਾ ਹੁਣ ਤੱਕ ਆ ਚੁੱਕਿਆ ਹੈ ਤੇ 100 ਤੋਂ ਵੱਧ ਪੁਲਿਸ ਮੁਲਾਜ਼ਮਾਂ ਨੂੰ ਸਜ਼ਾਵਾ ਹੋ ਚੁੱਕੀ ਹੈਗੇ ਕਿਸੇ ਨੂੰ 2 ਸਾਲ ਕਿਸੇ ਨੂੰ 4 ਸਾਲ ਕਿਸੇ ਨੂੰ 10 ਸਾਲ ਕਈ ਕੇਸਾਂ ਦੇ ਵਿੱਚ ਉਮਰ ਕੈਦ ਦੀ ਸਜ਼ਾ ਵੀ ਹੋਈ ਹੈ ਪਰ ਇਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਤਰਾਸ ਦੀ ਗੱਲ ਹੈ ਕਿ ਜਿਹੜੇ ਫੈਸਲੇ ਆ ਰਹੇ ਨੇ ਉਹ 25 ਸਾਲ ਬਾਅਦ ਆ ਰਹੇ ਨੇ 30 ਸਾਲ ਬਾਅਦ ਆ ਰਹੇ ਨੇ 32 ਸਾਲ ਬਾਅਦ ਆ ਰਹੇ ਨੇ ਦੋਸਤੋ ਇੱਕ ਸਭ ਤੋਂ ਵੱਡੀ ਗੱਲ ਤਰਾਸ ਦੀ ਹੈ ਵੀ ਜਿਆਦਾਤਰ ਪੁਲਿਸ ਮੁਕਾਬਲੇ ਉਦੋਂ ਹੋਏ ਜਦੋਂ ਪੰਜਾਬ ਦੇ ਵਿੱਚ ਚੁਣੀ ਹੋਈ ਸਰਕਾਰ ਸੀ ਭਾਵ 1992 ਦੇ ਵਿੱਚ ਜਦੋਂ ਬਿਆਨ ਸਿੰਘ ਦੀ ਅਗਵਾਈ ਦੇ ਵਿੱਚ ਕਾਂਗਰਸ ਸਰਕਾਰ ਹੋਂਦ ਦੇ ਵਿੱਚ ਆ ਜਾਂਦੀ ਹੈ ਤਾਂ ਉਦੋਂ ਜਿਹੜੀ ਹੈ ਜਿਆਦਾਤਰ ਮਾਮਲੇ ਨੇ ਜਿਹੜੇ ਅੱਜ ਦੇ ਵੀ ਜਿਹੜੇ ਅਸੀਂ ਦੋ ਕੇਸ ਤੁਹਾਡੇ ਨਾਲ ਜ਼ਿਕਰ ਕੀਤੇ ਨੇ ਵੀ 1 ਅਕਤੂਬਰ 1992 ਦੇ ਵਿੱਚ ਨੌਜਵਾਨ ਕਰਨ ਵੀਰ ਸਿੰਘ ਨੂੰ ਪੁਲਿਸ ਤੇ ਦੋਸ਼ ਲੱਗੇ ਨੇ ਵੀ ਚੁੱਕ ਕੇ ਲੈ ਗਈ ਸੁਰਬਖ ਸਿੰਘ ਅਤੇ ਮੁਖਵਿੰਦਰ ਸਿੰਘ ਦਾ ਵੀ ਜਿਹੜਾ ਕੇਸ ਹੈ ਉਹ 1995 ਦਾ ਕੇਸ ਹੈ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਵੀ ਜਦੋਂ ਲੋਕਾਂ ਦੀ ਚੁਣੀ ਹੋਈ ਸਰਕਾਰ ਵੀ ਪੰਜਾਬ ਦੇ ਵਿੱਚ ਸਥਾਪਿਤ ਹੋ ਜਾਂਦੀ ਹੈ ਤਾਂ ਉਦੋਂ ਵੀ ਪੁਲਸੀਆ ਰਾਜ ਆ ਜਿਹੜਾ ਇੱਕ ਤਰ੍ਹਾਂ ਨਾਲ ਪੁਲਿਸ ਦੀ ਦਬਸ਼ ਤਾਂ ਉਦੋਂ ਵੀ ਇਹ ਜਿਹੇ ਕੇਸ ਜਿਹੜੇ ਆ ਉਹ ਸਾਹਮਣੇ ਆਉਂਦੇ ਲਗੇ ਪਿਛਲੇ ਦੋਨਾਂ ਦੌਰਾਨ ਜਿਹੜਾ ਇੱਕ ਹੋਰ ਮਾਮਲਾ ਚਰਚਿਤ ਸੀ ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ ਉਹ ਸੀਗਾ ਪਟਿਆਲਾ ਨਾਲ ਸਬੰਧਤ ਚਾਰ ਪੁਲਿਸ ਇੰਸਪੈਕਟਰਾਂ ਨੇ ਜਿਨ੍ਹਾਂ ਤੇ ਦੋਸ਼ ਲੱਗੇ ਸੀ ਵੀ ਉਹਨਾਂ ਨੇ ਫੌਜ ਦੇ ਸਰਵਿੰਗ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਕੀਤੀ ਹੈ ਕਥਿਤ ਤੌਰ ਤੇ ਉਹ ਬੜਾ ਲੰਬੀ ਲੜਾਈ ਜਿਹੜੀ ਹੈ ਉਸ ਪਰਿਵਾਰ ਨੇ ਲੜੀ ਬੀਬੀ ਜਸਵਿੰਦਰ ਕੌਰ ਬਾਠ ਨੇ ਕਰਨਲ ਲਈ ਲੜੀ ਹਾਈ ਕੋਰਟ ਤੱਕ ਪਹੁੰਚ ਕੀਤੀ ਤਾਂ ਹਾਈ ਕੋਰਟ ਨੇ ਉਹ ਮਾਮਲਾ ਸੀਬੀਆਈ ਦੇ سپਰਦ ਕਰ ਦਿੱਤਾ ਤਾਂ ਉਸ ਵੇਲੇ ਦਾ ਰੌਲਾ ਇਹ ਸੀ ਵੀ ਉਹ ਚਾਰੋਂ ਪੁਲਿਸ ਇੰਸਪੈਕਟਰ ਇੱਕ ਪੁਲਿਸ ਮੁਕਾਬਲੇ ਨੂੰ ਅੰਜਾਮ ਦੇ ਕੇ ਸਫਲ ਪੁਲਿਸ ਮੁਕਾਬਲਾ ਜਿਹੜਾ ਪੁਲਿਸ ਕਹਿੰਦੀ ਹੈ ਸਫਲ ਪੁਲਿਸ ਮੁਕਾਬਲਾ ਚਰਚਾ ਤੇ ਰੌਲਾ ਇਹ ਹੈ ਕਿ ਅਥੇ ਤੌਰ ਤੇ ਵੀ ਉਹ ਝੂਠਾ ਪੁਲਿਸ ਮੁਕਾਬਲਾ ਸੀ ਉਹ ਅੰਜਾਮ ਦੇ ਕੇ ਉਹ ਆਈਸੀ ਤੇ ਉਹ ਰਾਤ ਨੂੰ ਇਹ ਘਟਨਾ ਵਾਪਰਦੀ ਹੈ ਤਾਂ ਉਹਦਾ ਕਾਫੀ ਰੌਲਾ ਪੈਂਦਾ ਹੈ ਉਹ ਪਰਿਵਾਰ ਪਹਿਲਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੱਕ ਪਹੁੰਚ ਕਰਦਾ ਹੈ ਵੀ ਇਹਦੀ ਨਿਰਪੱਖ ਤੇ ਆਜ਼ਾਦ ਜਿਹੜੀ ਹੈ ਉਹ ਜਾਂਚ ਹੋਣੀ ਚਾਹੀਦੀ ਹੈ ਪਰ ਪਿਛਲੇ ਦਿਨਾਂ ਦੌਰਾਨ ਪਰਿਵਾਰ ਪਿੱਛੇ हट ਗਿਆ ਪਰ ਮਿਸਟਰ ਢਿੱਲੋਂ ਜਿਹੜੇ ਐ ਇਸ ਕੇਸ ਨਾਲ ਪੁਸ਼ਪਿੰਦਰ ਸਿੰਘ ਬਾਠ ਦੇ ਕੇਸ ਦੀ ਪੈਰਵੀ ਕਰ ਰਹੇ ਸੀ ਮਿਸਜ ਬਾਠ ਦੇ ਨਾਲ ਉਹਨਾਂ ਨੇ ਆਪਣੇ ਤੌਰ ਤੇ ਜਿਹੜੇ ਐ ਧਿਰ ਬਣ ਕੇ ਇਸ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ ਇਸ ਤਰ੍ਹਾਂ ਨਾਲ ਅਸੀਂ ਕਹਿ ਦਿੰਨੇ ਕਹਿ ਸਕਦੇ ਹਾਂ ਕਿ ਜਿਹੜੇ ਅੱਜ ਵੀ ਪੁਲਿਸ ਦੀ ਕਾਰਗੁਜ਼ਾਰੀ ਤੇ ਉਂਗਲ ਉਠ ਰਹੀ ਹੈ ਇਸ ਕੇਸ ਦੇ ਵਿੱਚ ਮਾਨਯੋਗ ਅਦਾਲਤ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ ਕਿ ਉਸ ਕੇਸ ਨੂੰ 20 CBI ਦੇ ਸਪਲਿਟ ਕੀਤਾ ਜਾਂਦਾ ਹੈ ਇਹ ਆਉਣ ਵਾਲਾ ਟਾਈਮ ਦੱਸੂਗਾ ਹਰ ਹਾਂ ਇਹ ਗੱਲ ਜ਼ਰੂਰ ਹੈ ਵੀ ਅੱਜ ਵੀ ਜਿਹੜਾ ਪੰਜਾਬ ਦੇ ਵਿੱਚ ਪੁਲਿਸ ਮੁਕਾਬਲਿਆਂ ਦਾ ਦੌਰ ਦੌਰਾਂ ਜਿਹੜਾ ਉਹ ਸਾਹਮਣੇ ਆ ਰਿਹਾ ਹੈ ਝੂਠੇ ਨੇ ਸੱਚੇ ਨੇ ਇਹ ਫੈਸਲਾ ਅਦਾਲਤਾਂ ਨੇ ਕਰਨਾ ਹੈ ਇਹ ਅਦਾਲਤਾਂ ਦੇਖਣਗੀਆਂ ਤੇ ਜਾਂਚ ਏਜੰਸੀਆਂ ਦੇਖਣਗੀਆਂ ਅਸੀਂ ਤੁਹਾਡੇ ਨਾਲ ਦੋ ਕੇਸ ਅੱਜ ਸਾਂਝੇ ਕੀਤੇ ਜਿਦੇ ਵਿੱਚ ਇੱਕ ਪੁਲਿਸ ਇੰਸਪੈਕਟਰ ਉਸ ਵੇਲੇ ਦੇ ਜਿਹੜਾ ਐਸ ਐਚ ਓ ਸੀ ਉਹਨੂੰ 10 ਸਾਲ ਦੀ ਸਜ਼ਾ ਹੁੰਦੀ ਹੈ ਤਿੰਨ ਮਾਮ ਤਿੰਨ ਵਿਅਕਤੀ ਨੇ ਜਿਹੜੇ ਇਸ ਕੇਸ ਦੇ ਵਿੱਚ ਸਬੂਤਾਂ ਦੀ ਅਣਹੋਂਦ ਕਾਰਨ ਵਰੀ ਹੋ ਜਾਂਦੇ ਨੇ ਤੇ ਕਰਨਵੀਰ ਸਿੰਘ ਦਾ ਜਿਹੜਾ ਕੇਸ ਹੈ ਉਹਦੇ ਵਿੱਚ ਵੀ ਜਿਹੜਾ ਪੁਲਿਸ ਮੁਲਾਜ਼ਮ ਬਰੀ ਹੋ ਜਾਂਦਾ ਹੈ ਹੋਰ ਜਿਹੜੇ ਕੇਸ ਝੂਠੇ ਪੁਲਿਸ ਮੁਕਾਬਲੇ ਨਾਲ ਜੁੜੇ ਨੇ ਜਦੋਂ ਵੀ ਕਦੇ ਕੋਈ ਇਸ ਤਰ੍ਹਾਂ ਦਾ ਫੈਸਲਾ ਅਦਾਲਤ ਦਾ ਫੈਸਲਾ ਮਾਨਯੋਗ ਅਦਾਲਤਾਂ ਦਾ ਫੈਸਲਾ ਹੋ ਉਹ ਤੁਹਾਡੇ ਨਾਲ ਜਰੂਰ ਸਾਂਝਾ ਕਰਾਂਗੇ ਅਸੀਂ ਜਿਹੜੇ ਸੁਰਮੁਖ ਸਿੰਘ ਮੁਖਵਿੰਦਰ ਸਿੰਘ ਤੇ ਕਰਨਵੀਰ ਸਿੰਘ ਦੇ ਲਾਪਤਾ ਹੋਣ ਨਾਲ ਜੁੜਿਆ ਜਿਹੜਾ ਕੇਸ ਸੀ ਉਹ ਤੁਹਾਡੇ ਸਾਹਮਣੇ ਸਨਮੁਖ ਕੀਤਾ ਤੁਹਾਡੇ ਰੂਬਰੂ ਹੋਏ ਬਹੁਤ ਬਹੁਤ ਧੰਨਵਾਦ ਲੈ ਕੇ ਜਿਹੜਾ ਹਰ ਰੋਜ਼ ਪੰਜਾਬ ਦੇ ਵਿੱਚ ਇੱਕ ਨੌਜਵਾਨਾਂ ਨੂੰ ਲੈ ਕੇ ਜੇ ਗੱਲ ਕਰੀਏ ਨਰਿੰਦਰਦੀਪ ਮਾਮਲਾ ਜੋ ਬਈ ਕਰੰਟ ਲਾ ਕੇ ਮਾਰ ਦਿੱਤਾ ਜਾਂਦਾ ਬਾਅਦ ਵਿੱਚ ਐਕਸੀਡੈਂਟ ਸਾਬਤ ਹੁੰਦਾ ਤੇ ਜਸਪ੍ਰੀਤ ਮਾਮਲਾ ਹੋਰ ਵੀ ਕਈ ਮਾਮਲੇ ਸਾਹਮਣੇ ਆ ਜਾਂਦੇ ਆ ਜਿਹੜੇ ਪੀਲੀ ਪੀਤ ਦੇ ਵਿੱਚ ਤੇ ਨੌਜਵਾਨ ਮਾਰੇ ਸੀ ਪਹਿਲਾਂ ਤੇ ਇਹ ਪੰਜਾਬ ਪੁਲਿਸ ਨੂੰ ਖੁੱਲੇ ਸ਼ੂਟ ਦੇ ਰੱਖੀ ਹੈ ਸਰਕਾਰਾਂ ਨੇ ਜਦੋਂ ਜੀ ਕਰਦਾ ਕਿਸੇ ਦਾ ਵੀ ਇਨਕਾਊਂਟਰ ਕਰ ਦਿੰਦੇ ਆ ਹਜੇ ਪਤਾ ਨਹੀਂ ਹੋਰ ਕਿੰਨੇ ਕੁ ਨੌਜਵਾਨਾਂ ਦੇ ਇਨਕਾਊਂਟਰ ਹੋਣਗੇ ਹਰ ਰੋਜ਼ ਦੀਆਂ ਖਬਰਾਂ ਕਿਤੇ ਕੋਈ ਐਸਐਚਓ ਨੂੰ ਕੋਈ ਸਜ਼ਾ ਹੁੰਦੀ ਆ ਜਿਹੜੀ ਹੁਣ ਇਹ ਖਬਰ ਤੁਸੀਂ ਸੁਣੀ ਲਈ ਤਾਂ ਭਾਈ ਹੋਰ ਵੀ ਕਈ ਮਾਮਲੇ ਸਾਹਮਣੇ ਆਉਂਦੇ ਆ ਹਰ ਰੋਜ਼ ਦੀਆਂ ਇਹ ਕਹਾਣੀਆਂ ਕੋਈ ਨਾ ਕੋਈ ਬਣਾ ਕੇ ਤੇ ਸਾਡੇ ਨੌਜਵਾਨਾਂ ਨੂੰ ਮਾਰ ਦਿੱਤਾ ਜਾਂਦਾ ਇਹ ਸਰਕਾਰਾਂ ਜਿਹੜੀਆਂ ਕਿ ਇਹਨਾਂ ਨੂੰ ਖੁੱਲੀ ਛੂਟ ਦੇ ਰੱਖੀ ਐ ਤੇ ਜਿਹਦੇ ਵਿੱਚ ਭਾਈ ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹੇ ਨੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ ਚੈਨਲ ਨੂੰ ਸਬਸਕ੍ਰਾਈਬ ਕਰਦਾ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪੌਂਦਰ ਮਿਲਦਿਆ ਕਰੋ ਨਮੇ ਟੋਕ ਤੇ ਧੰਨਵਾਦ